ਦਿਲੋਂ ਧੰਨਵਾਦ ਕਰਦੇ ਆ ਲਾਈਫ ਕੇਅਰ ਐਜੂਕੇਸ਼ਨ ਸੁਸਾਇਟੀ ਦੇ ਪ੍ਰਧਾਨ ਕਸ਼ਮੀਰ ਸਿੰਘ ਸਹੋਤਾ ਜੀ ਦਾ ਤੇ ਸਾਡੇ ਕਬੱਡੀ ਦੇ ਨੈਸ਼ਨਲ ਖਿਡਾਰਨ ਭੈਣ ਜੀ ਅਮਰਜੀਤ ਕੌਰ ਜੀ ਦਾ, ਜੋ ਇੰਨੀ ਸਰਦੀ ਦੇ ਵਿੱਚ ਸਵੇਰੇ ਸੁਵਖਤੇ ਪੰਜ ਵਜੇ ਉੱਠ ਕੇ ਪਿੰਡ ਰਾਮਪੁਰਾ ਵਿਖੇ ਰਾਮਪੁਰਾ ਕਬੱਡੀ ਕਲੱਬ ਦੇ ਖਿਡਾਰੀਆਂ ਦੇ ਕੋਲ ਪਹੁੰਚੇ ਆ। ਨਿੱਕੇ ਨਿੱਕੇ ਬੱਚਿਆਂ ਲਈ ਇਹ ਖੁਸ਼ੀਆਂ ਬਣ ਕੇ ਆਏ ਆ, ਚਾਅ ਬਣ ਕੇ ਆਏ ਆ, ਇਹਨਾਂ ਦੀਆਂ ਰੀਝਾਂ ਬਣ ਕੇ ਆਏ ਆ। ਇਹ ਇਹਨਾਂ ਦੇ ਹੱਥਾਂ ਦੇ ਵਿੱਚ ਬੂਟ ਤੇ ਜਰਾਬਾਂ ਜਿਹੜੇ ਨੇ ਇਸ ਵੇਲੇ ਨੰਨੇ ਖਿਡਾਰੀਆਂ ਦੇ ਕੋਲ ਤੁਸੀਂ ਵੇਖ ਰਹੇ ਜੇ ਸਾਰੇ, ਤੇ ਦੁਆਵਾਂ ਨੇ ਇਹਨਾਂ ਨੂੰ, ਪਰਮਾਤਮਾ ਮਿਹਰਾਂ ਕਰਨ, ਇਹਨਾਂ ਦੇ ਸਿਰ ਤੇ ਹੱਥ ਰੱਖਣ। ਇਹ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਗੇ ਵੀ ਲੋੜਵੰਦਾਂ ਦੀ, ਧੀਆਂ ਦੀ ਮਦਦ ਕਰਦੇ ਆ, ਸਮਾਜ ਦੇ ਲੋਕ ਜਿਹੜੇ ਦਾਨੀ ਸੱਜਣ ਨੇ, ਜਿਹੜੀਆਂ ਵਧੀਆ ਵਧੀਆ ਸ਼ਖਸੀਅਤਾਂ ਨੇ, ਲਾਈਫ ਕੇਅਰ ਐਜੂਕੇਸ਼ਨ ਸੁਸਾਇਟੀ ਦੇ ਨਾਲ ਚਟਾਨ ਵਾਂਗੂ ਜੁੜਨ, ਇਹਨਾਂ ਦੇ ਸਿਰਾਂ ਦੇ ਉੱਤੇ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਉਹ ਹੱਥ ਰੱਖਣ, ਤਾਂ ਜੋ ਇਹ ਅੱਗੋਂ ਜਿਹੜੀ ਸੁਸਾਇਟੀ ਆ ਵਧੀਆ ਨਿੱਤਰ ਕੇ ਕੰਮ ਜਿਹੜੀ ਉਹ ਕਰ ਸਕੇ। ਤੇ ਮੈਂ ਭੈਣ ਜੀ ਅਮਰਜੀਤ ਕੌਰ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜੋ ਕਬੱਡੀ ਦੇ ਨੈਸ਼ਨਲ ਖਿਡਾਰਨ ਨੇ। ਤੇ ਅੱਜ ਸਾਨੂੰ ਬੜਾ ਵੱਡਾ ਚਾਅ ਆ, ਗੁਰੂ ਰਾਮਦਾਸ ਜੀ ਨੇ ਸਾਡੀ ਇੱਕ ਰੀਝ ਜਿਹੜੀ ਇੱਕ ਚਾਅ ਹੀ ਦਿਲ ਦੇ ਅੰਦਰ ਵੀ ਸਾਡੀਆਂ ਖਿਡਾਰਨਾਂ ਜਿਹੜੀਆਂ ਵਾ ਕਬੱਡੀ ਖੇਡਿਆ ਕਰਨ, ਉਹ ਇੱਕ ਚਾਅ ਜਿਹੜਾ ਸਾਡਾ ਗੁਰੂ ਰਾਮਦਾਸ ਜੀ ਨੇ ਪੂਰਾ ਕੀਤਾ ਵਾ। ਭੈਣ ਜੀ ਅੱਜ ਸਾਡੇ ਨਾਲ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵਿਉਂਤਬੰਦੀ ਬਣਾਵਾਂਗੇ, ਇਹ ਪਿੰਡ ਦੀਆਂ ਬੱਚੀਆਂ ਦੇ ਨਾਲ ਆਣ ਕੇ ਮੁਲਾਕਾਤ ਕਰਕੇ ਜਿਹੜੀਆਂ ਜਿਹੜੀਆਂ ਬੱਚੀਆਂ ਵੀ ਕਬੱਡੀ ਦੀ ਗੇਮ ਖੇਡਣਾ ਚਾਹੁੰਦੀਆਂ ਹੋਣਗੀਆਂ, ਇੱਕ ਨੈਸ਼ਨਲ ਪੱਧਰ ਦੇ ਖਿਡਾਰੀ ਹੋਣ ਦੇ ਨਾਤੇ ਮੈਂ ਸਮਝਦਾ ਵਾਂ ਵੀ ਭੈਣ ਜੀ ਅਮਰਜੀਤ ਕੌਰ ਸਾਡੀਆਂ ਬੱਚੀਆਂ ਦੇ ਵਿੱਚ ਦਮ ਭਰਨਗੇ, ਹੌਸਲਾ ਦੇਣਗੇ ਇਹਨਾਂ ਨੂੰ, ਇਹਨਾਂ ਦੀ ਨਵੀਂ ਉਡਾਰੀ ਜਿਹੜੀ ਆ ਉਹ ਸ਼ੁਰੂ ਕਰਾਉਣਗੇ।
ਉਹਨੂੰ ਕਹਿਣਾ, ਰਹਿਣ ਦੋ, ਉਹਨਾਂ ਨੂੰ ਕਹਿਣਾ।
ਤੇ ਬੱਚਿਓ, ਸਾਰੇ ਜਣੇ ਰਲ ਕੇ ਸਹੋਤਾ ਸਾਹਿਬ ਜੀ ਦਾ ਤੇ ਭੈਣ ਜੀ ਅਮਰਜੀਤ ਕੌਰ ਜੀ ਦਾ ਧੰਨਵਾਦ ਕਰੋ। ਧੰਨਵਾਦ ਸਹੋਤਾ ਸਾਹਿਬ ਜੀ।
ਧੰਨਵਾਦ।